ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਧੰਨਤਾ ਦੇ ਯੋਗ ਹੋ, ਆਪਣਾ ਕੀਮਤੀ ਸਮਾਂ ਗੁਰੂ ਦਰਾਂ ਤੇ ਲਗਾਉਂਦੇ ਹੋ ਔਰ ਗੁਰੂ ਦਰ ਦੇ ਉੱਤੇ ਮਨ ਦੀਆਂ ਭਾਵਨੀਆਂ ਸੰਪੂਰਨ ਕਰਨ ਵਾਸਤੇ ਗੁਰੂ ਦਾ ਓਟ ਆਸਰਾ ਲੈਂਦੇ ਹੋ ਤੇ ਗੁਰੂ ਬਖਸ਼ਿਸ਼ਾਂ ਕਰਦਾ ਹੈ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪੰਚਮ ਪਾਤਸ਼ਾਹ ਸਾਨੂੰ ਹੁਕਮ ਬਖਸ਼ਿਸ਼ ਕੀਤਾ ਕਿ ਗੁਰ ਪੂਰਾ ਭੇਟਿਓ ਵਡ ਭਾਗੀ ਮਨੇ ਭਇਆ ਪ੍ਰਗਾਸਾ। ਜਦੋਂ ਪੂਰੇ ਗੁਰੂ ਨੂੰ ਆਪਣੇ ਹਿਰਦੇ ਦੇ ਵਿੱਚ ਧਿਆਈਏ, ਹਿਰਦਾ ਖਿੜ ਉੱਠਦਾ ਹੈ, ਮਨ ਚ ਉਲਾਸ ਪੈਦਾ ਹੁੰਦਾ ਹੈ, ਸੇਵਾ ਕਰਨ ਨੂੰ ਦਿਲ ਕਰਦਾ ਹੈ, ਸਿਮਰਨ ਸੁਣਨ ਨੂੰ ਦਿਲ ਕਰਦਾ ਹੈ। ਕੋਈ ਨ ਪਹੁੰਚਣ ਹਾਰਾ ਦੂਜਾ ਆਪਣੇ ਸਾਹਿਬ ਕਾ ਭਰਵਾਸਾ। ਪਿਆਰਿਓ, ਉਸ ਪਰਮਾਤਮਾ ਤੋਂ ਬਗੈਰ ਹੋਰ ਕੋਈ ਸਾਥੀ ਨਹੀਂ ਜੀ। ਇਹ ਵੀ ਗੱਲ ਨੂੰ ਨੋਟ ਕਰ ਲਿਆ ਜੇ। ਅਕਾਲ ਪੁਰਖ ਪਰਮਾਤਮਾ ਹਰ ਵੇਲੇ ਸਾਥ ਦਿੰਦਾ ਜੇ, ਜਾਣੇ ਅਣਜਾਣੇ 'ਚ ਸਾਡਾ ਸਾਥ ਦਿੰਦਾ ਹੈ। ਸਾਨੂੰ ਪਿਆਰਿਓ ਸਮਝ ਨਹੀਂ ਪੈਂਦੀ, ਪਰ ਅਸੀਂ ਕਈ ਵਾਰੀ ਆਪਣਾ ਕੀਤਾ ਸਮਝਦੇ ਹਾਂ, ਪਰ ਨਹੀਂ, ਪਰਮੇਸ਼ਰ ਕਰਦਾ ਹੈ। ਪਰਮੇਸ਼ਰ ਨੇ ਸਾਨੂੰ ਕਾਰੇ ਲਾਇਆ ਹੈ। ਦਿਵਸ ਰਾਤ ਹੋਏ ਦਾਈ ਦਾਇਆ ਖੇਲੇ ਸਗਲ ਜਗਤ। ਪਵਨ ਗੁਰੂ ਹੈ, ਪਾਣੀ ਪਿਤਾ ਹੈ, ਧਰਤੀ ਮਾਤਾ ਹੈ ਪਿਆਰਿਓ। ਤੇ ਦਿਨ ਰਾਤ ਸਾਡੇ ਖਿਡਾਵੇ ਨੇ, ਦਿਨੇ ਸਾਨੂੰ ਕੰਮ ਲਾਉਂਦੇ ਆ, ਰਾਤ ਨੂੰ ਸਾਨੂੰ ਸਵਾਉਂਦੇ ਨੇ। ਅਸੀਂ ਆਰਾਮ ਕਰਦੇ ਹਾਂ, ਬੜੇ ਆਨੰਦ ਦੇ ਨਾਲ ਸਵੇਰੇ ਉੱਠਦੇ ਹਾਂ। ਆਪਣੇ ਸਤਿਗੁਰ ਕੇ ਬਲਿਹਾਰੇ, ਆਗੇ ਸੁਖ ਪਾਸੇ ਸੁਖ ਸਹਿਜਾ, ਘਰ ਆਨੰਦ ਹਮਾਰੇ ਰਹਾਉ। ਪਿਆਰਿਓ, ਜੇ ਸਤਿਗੁਰੂ ਤੋਂ ਬਲਿਹਾਰ ਜਾਓਗੇ ਤਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਵੇਖੋ ਕਿੱਡੀ ਬਖਸ਼ਿਸ਼ ਕਰ ਕਹਿੰਦੇ ਨੇ ਕਿ ਆਨੰਦ ਹੀ ਆਨੰਦ ਪ੍ਰਾਪਤ ਹੋਣਗੇ, ਆਨੰਦਾਂ ਤੋਂ ਬਗੈਰ ਹੋਰ ਕੋਈ ਚੀਜ਼ ਨਹੀਂ। ਰਹਾਉ ਅੰਤਰਜਾਮੀ ਕਰਣੇ ਹਾਰਾ, ਸੋਈ ਖਸਮ ਹਮਾਰਾ। ਫੇਰ ਦੁਬਾਰਾ ਰਿਪੀਟ ਕਰਦੇ ਨੇ, ਉਹੀ ਪਰਮਾਤਮਾ ਹੈ ਤੇ ਉਹੀ ਸਾਨੂੰ ਪਾਲਣ ਵਾਲਾ ਹੈ, ਉਹੀ ਸਾਡਾ ਖਸਮ ਹੈ, ਉਹੀ ਸਾਡਾ ਪ੍ਰਭੂ ਹੈ, ਉਹੀ ਸਾਡਾ ਪਿਤਾ ਹੈ। ਪਿਆਰਿਓ, ਨਿਰਭਉ ਭਏ ਗੁਰ ਚਰਨੀ ਲਾਗੇ, ਮਨ ਦੇ ਵਿੱਚੋਂ ਭਉ ਨੂੰ ਕੱਢ ਕੇ ਇੱਕ ਐਸਾ ਦਰ ਹੈ ਪਿਆਰਿਓ ਇਹ, ਜਿੱਥੇ ਭਾਵਨਾ ਨਾਲ ਆਣ ਕੇ ਮੱਥਾ ਟੇਕ ਸਕਦਾ ਪਿਆਰਿਓ। ਹੋਰ ਕਿਸੇ ਦਰ ਦੁਆਰੇ ਤੇ ਜਾਈਏ ਨਾ, ਅੱਗਾ ਪਿੱਛਾ ਵੇਖੀਦਾ ਹੈ, ਇੱਧਰ ਨੂੰ ਵੇਖ ਲਾ, ਉੱਧਰ ਨੂੰ ਵੇਖ ਲਾ, ਪਰ ਜਿਹੜਾ ਇਹ ਦਰ ਹੈ, ਇਸ ਦਰ ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿ ਰਹੇ, ਮੈਂ ਨਹੀਂ ਕਹਿ ਰਿਹਾ, ਨਿਰਭਉ ਭਏ ਭੈ ਤੋਂ ਰਹਿਤ ਹੋ ਕੇ ਗੁਰੂ ਚਰਨੀ ਲਾਗੇ, ਇੱਕ ਰਾਮ ਨਾਮ ਹੀ ਆਧਾਰ, ਪਰਮੇਸ਼ਰ ਦਾ ਨਾਮ ਸਿਮਰਨ ਆਧਾਰ ਬਣ ਜਾਂਦਾ ਹੈ। ਸਫਲ ਦਰਸ਼ਨ ਅਕਾਲ ਮੂਰਤ ਪ੍ਰਭ ਹੈ ਭੀ ਹੋਵਨ ਹਾਰਾ। ਤੇ ਜੇ ਆਪਣਾ ਮਨ ਤਨ ਅਰਪਣ ਕਰਕੇ ਆਪਣੀ ਬਿਰਤੀ ਨੂੰ ਗੁਰੂ ਨਾਲ ਜੋੜ ਕੇ ਤੇ ਪਿਆਰਿਓ ਜੇ ਦਰਸ਼ਨ ਕਰੀਏ ਅਕਾਲ ਮੂਰਤ ਦੇ। ਅਕਾਲ ਮੂਰਤ ਕੌਣ ਹੈ? ਅਕਾਲ ਪੁਰਖ ਪਰਮਾਤਮਾ, ਜਿਹਦੀ ਕੋਈ ਮੂਰਤ ਨਹੀਂ ਹੈ, ਜਿਹਦਾ ਸਾਨੂੰ ਇਹ ਨਹੀਂ ਪਤਾ ਕਿੱਡਾ ਵੱਡਾ ਹੈ, ਬੜਾ ਬੇਅੰਤ ਹੈ। ਉਸ ਪਰਮੇਸ਼ਰ ਨੂੰ ਅਸੀਂ ਅਰਾਧਦੇ ਹਾਂ ਤੇ ਫਿਰ ਉਹ ਕੀ ਕਰਦਾ ਹੈ ਪਿਆਰਿਓ, ਜਦੋਂ ਅਸੀਂ ਉਸ ਦੇ ਦਰਸ਼ਨ ਕਰ ਲਈਏ ਤੇ ਹਰ ਜਗ੍ਹਾ ਤੇ ਪ੍ਰਭ ਹੈ ਵੀ ਹੋਵਣ ਹਾਰਾ, ਹਰ ਜਗ੍ਹਾ ਤੇ ਹੈ। ਕੰਠ ਲਗਾਏ ਆਪਣੇ ਜਨ ਰਾਖੇ ਆਪਣੀ ਪ੍ਰੀਤ ਪਿਆਰਾ। ਪਿਆਰਿਓ ਹਿਰਦੇ ਨਾਲ ਲਾ ਲੈਂਦਾ, ਗਲਵੱਕੜੀ ਵਿੱਚ ਲੈ ਲੈਂਦਾ ਬਾਪੂ ਤੇ ਆਪਣੀ ਪ੍ਰੀਤ ਬਖਸ਼ਿਸ਼ ਕਰਦਾ ਹੈ। ਆਓ ਅੱਜ ਇਸੇ ਹੀ ਪ੍ਰਥਾਏ ਆਪ ਜੀ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਾਖੀਆਂ ਦੇ ਵਿੱਚੋਂ, ਕਿਉਂਕਿ ਜਨਮ ਦਿਨ ਵਾਲੀ ਸਾਖੀ ਪਿਆਰਿਓ ਆਪਾਂ ਪੂਰਨਮਾਸੀ ਵਾਲੇ ਦਿਨ ਸੁਣਾਵਾਂਗੇ। ਉਹਨਾਂ ਦੀਆਂ ਕਥਾ ਕਹਾਣੀਆਂ ਵਿਚਾਰਾਂ ਅਣਗਿਣਤ ਨੇ ਜਿਹੜੀਆਂ ਅਸੀਂ ਦੱਸ ਨਹੀਂ ਸਕਦੇ। ਅੱਜ ਦੱਸੀਏ ਤੁਹਾਨੂੰ ਸਤਿਗੁਰੂ ਦੀ ਕਿਰਪਾ ਦੇ ਨਾਲ ਪੰਕਤੀ ਢੁਕਦੀ ਹੈ ਨਾਲ। ਦੀਪਾਲਪੁਰ ਦੇ ਇਲਾਕੇ ਦੇ ਵਿੱਚ ਵਿਚਰਦੇ ਵਿਚਰਦੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਬਾਲਾ ਨਹੀਂ ਹੈ ਨਾਲ ਮਰਦਾਨਾ ਜੀ। ਮਰਦਾਨਾ ਜੀ ਨਾਲ ਨੇ, ਚਲਦੇ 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 ਜਾਂਦੇ ਨੇ, ਅੱਗੇ ਨਗਰ ਆਇਆ ਹੈ, ਨਗਰ ਦੇ ਵਿੱਚ ਰੁਕਦੇ ਨਹੀਂ। ਪਿਆਰਿਓ ਅੱਜ ਵੀ ਸਾਡੇ ਬੜੇ ਗੁਰਮੁਖ ਪਿਆਰੇ ਬੱਚੇ ਬਾਹਰਲੇ ਮੁਲਕਾਂ ਦੇ ਵਿੱਚ ਭਰਮਣ ਕਰਦੇ ਨੇ, ਸਾਨੂੰ ਬੜਾ ਕੁਛ ਬਾਹਰੋਂ ਵਿਖਾਉਂਦੇ ਨੇ। ਉਹਨਾਂ ਦੀ ਸੰਗਤ ਬੇਅੰਤ ਜਥਾ ਸ਼ਕਤ ਭੇਟਾ ਦੇ ਨਾਲ ਸੇਵਾ ਕਰਦੀ ਹੈ। ਪਰ ਬਾਬਾ ਨਾਨਕ ਤੇ ਮਰਦਾਨਾ ਜੀ ਜਿਸ ਦਿਨ ਘਰੋਂ ਉਦਾਸੀਆਂ ਤੇ ਨਿਕਲੇ ਸਨ, ਜੇਬਾਂ ਖਾਲੀ ਸਨ। ਇੱਕ ਦਸਾਂ ਰੁਪਈਆਂ ਦੀ ਰਬਾਬ ਜਿਹੜੀ ਕਿ ਤੁਹਾਡੇ ਗੁਆਂਢੋਂ ਰਬਾਬ ਸਰ ਗੁਰਦੁਆਰਿਓਂ ਫਰੰਦੇ ਵੱਲੋਂ ਬਖਸ਼ੋ ਹੋਈ। ਫਰੰਦਾ ਕੌਣ ਸੀ ਪਿਆਰਿਓ? ਅਕਾਲ ਪੁਰਖ ਪਰਮਾਤਮਾ ਦਾ ਰੂਪ। ਉਸ ਫਰੰਦੇ ਦੇ ਰਬਾਬ ਦਿੱਤੀ ਸੀ ਤੇ ਰਬਾਬ ਨਾਲ ਲੈ ਕੇ ਜਦੋਂ ਸੁਲਤਾਨਪੁਰ ਤੱਕ ਮਰਦਾਨੇ ਜੀ ਦੇ ਨਾਲ ਗਏ ਤੇ ਜਦੋਂ ਭੇਟਾ ਕੀਤੀ ਪਿਆਰੇ ਗੁਰੂ ਨਾਨਕ ਸਾਹਿਬ ਦੇ, ਤੇ ਪਿੱਛਾ ਭੌਂ ਕੇ ਵੇਖਿਆ ਮਰਦਾਨੇ ਨੂੰ ਕੋਈ ਦਿਸਿਆ ਹੀ ਨਹੀਂ। ਅਕਾਲ ਪੁਰਖ ਪਰਮਾਤਮਾ ਦਾ ਰੂਪ ਸੀ। ਹੋਰ ਇੱਥੇ ਪਾਣੀ ਸੀ, ਜੰਗਲ ਸੀ ਭਲਿਓ, ਇੱਥੇ ਰਬਾਬਾਂ ਕਿੱਥੋਂ ਬਣਦੀਆਂ ਸਨ? ਇੱਥੇ ਤੇ ਜੰਗਲ ਦੇ ਵਿੱਚ ਪ੍ਰਸ਼ਾਦੇ ਦਾ ਫਿਕਰ ਪਿਆ ਖੜਾ ਸੀ। ਕਹਿਣ ਦਾ ਭਾਵ ਇਸ ਇਲਾਕੇ ਨੂੰ ਧੰਤਾ ਬਖਸ਼ਿਸ਼ ਕੀਤੀ ਗੁਰੂ ਨਾਨਕ ਦੇਵ ਜੀ ਨੇ। ਅੱਜ ਅਸੀਂ ਇੱਥੇ ਰਹਿੰਦੇ ਹਾਂ, ਭਾਵੇਂ ਸਾਨੂੰ ਦੁੱਖ ਆਉਂਦੇ ਆ, ਭਾਵੇਂ ਅਸੀਂ ਸੁਖੀ ਹੁੰਦੇ ਹਾਂ, ਅਸੀਂ ਪ੍ਰਮਾਤਮਾ ਦਾ ਆਰਾਧਨ ਦੋਵੇਂ ਟਾਈਮ ਕਰਦੇ ਹਾਂ, ਦੁੱਖ ਸੁੱਖ ਵੇਲੇ।
ਸੋ ਆਓ ਪਿਆਰਿਓ, ਦੀਪਾਲਪੁਰ ਤੋਂ ਅੱਗੇ ਨਿਕਲ ਗਏ ਨੇ। ਮਰਦਾਨਾ ਕਹਿਣ ਲੱਗਾ, ਬਾਬਿਆ ਆਂਦਰਾਂ ਇਕੱਠੀਆਂ ਹੋਣ ਡਈਆਂ ਨੇ, ਭੁੱਖ ਲੱਗੀ ਆ, ਕੋਈ ਖਵਾ ਪਿਆ ਦੇ। ਕਹਿੰਦਾ, ਮਰਦਾਨਿਆ ਚੱਲ ਤੈਨੂੰ ਅੱਜ ਅੱਗੇ ਕੁਛ ਵਿਖਾਉਣਾ ਹੈ। ਕਹਿਣ ਲੱਗਾ, ਬਾਬਾ ਕੀ ਵਿਖਾਉਣਾ ਈ, ਪਹਿਲਾਂ ਰਜਾ ਤਾਂ ਲੈ, ਭੁੱਖਿਆਂ ਨੂੰ ਕੀ ਵਿਖਾਉਣਾ ਈ। ਪਿਆਰਿਓ, ਅੱਜ ਗੁਰੂ ਨਾਨਕ ਦੇਵ ਜੀ ਤੋਂ ਅੱਗੇ ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ ਜਦੋਂ ਉਧਰ ਹਰਿਮੰਦਰ ਸਾਹਿਬ ਤਿਆਰ ਕੀਤਾ ਨਾ, ਇਸੇ ਕਰਕੇ ਹੀ ਪਿਆਰਿਓ ਜਦੋਂ ਆਪਾਂ ਦਰਸ਼ਨੀ ਡਿਉਢੀ ਚੋਂ ਅੰਦਰ ਇੰਟਰ ਹੁੰਨੇ ਆ ਪਰਿਕਰਮਾ ਦੇ ਵਿੱਚ, ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਨੇ, ਪਹਿਲਾਂ ਲੰਗਰ ਆਉਂਦਾ ਜੇ। ਸਾਹਿਬ ਸ੍ਰੀ ਗੁਰੂ ਰਾਮਦਾਸ ਦੀ ਸੋਚ ਕਿੰਨੀ ਵੱਡੀ ਸੀ, ਪਹਿਲਾਂ ਲੰਗਰ ਆਉਂਦਾ, ਲੰਗਰ ਛਕੋ, ਇਸ਼ਨਾਨ ਪਾਣ ਕਰੋ, ਹਰਿਮੰਦਰ ਸਾਹਿਬ ਜਾ ਕੇ ਤ੍ਰਿਪਤ ਹੋ ਕੇ ਬੈਠੋ, ਫੇਰ ਹੀ ਰੱਬ ਦਾ ਨਾਮ ਸੁਣਿਆ ਜਾਏਗਾ ਨਾ। ਆਪਾਂ ਕਈ ਵਾਰੀ ਪੰਜਾਬੀ ਦੇ ਵਿੱਚ ਕਹਾਵਤਾਂ ਵੀ ਸੁਣ ਲੈਂਦੇ ਹਾਂ, ਗਾਣੇ ਵੀ ਸੁਣ ਲੈਂਦੇ ਹਾਂ, ਜਿਨ੍ਹਾਂ ਦੇ ਵਿੱਚ ਲਿਖਿਆ ਹੁੰਦਾ ਰੱਜ ਪੁੱਜ ਤਾਂ ਲਈਏ ਫਿਰ ਰੱਬ ਦਾ ਨਾਮ ਵੀ ਲੈ ਲਾਂਗੇ। ਕਹਿਣ ਦਾ ਭਾਵ ਉਹਨਾਂ ਨੇ ਇਸੇ ਅਨੁਸਾਰ ਹੀ ਅੱਗੇ ਵਧਾਇਆ ਕੰਮ ਨੂੰ। ਸੋ ਮਰਦਾਨਾ ਕਹਿਣ ਲੱਗਾ, ਬਾਬਾ ਭੁੱਖਿਆ ਮਾਰੇਗਾ, ਪਿੰਡ ਤੋਂ ਬਾਹਰ ਤਾਂ ਲੈ ਚੱਲਿਆ, ਅੱਗੇ ਕਿਹੜਾ ਲਾਗੇ ਬੰਨੇ ਪਿੰਡ ਆਉਂਦਾ। ਕਹਿੰਦਾ ਅੱਜ ਤੈਨੂੰ ਅਚਰਜ ਕੌਤਕ ਦਿਖਾਉਣਾ ਹੈ, ਤੂੰ ਚੱਲ। ਪਿਆਰਿਓ, ਬਾਹਰ ਨਗਰ ਤੋਂ ਗਏ, ਇੱਕ ਟੁੱਟੀ ਜਿਹੀ ਝੌਂਪੜੀ ਹੈ। ਉਸ ਟੁੱਟੀ ਝੌਂਪੜੀ ਦੇ ਵਿੱਚ ਇੱਕ ਮਰੀਜ਼ ਹੈ ਜੋ ਕਰਾਹ ਰਿਹਾ ਹੈ, ਕੋਹੜੀ ਰੋਗੀ ਹੈ, ਕੋਹੜ ਹੋਇਆ ਹੋਇਆ ਉਹਨੂੰ। ਸਤਿਗੁਰੂ ਉੱਥੇ ਗਏ ਨੇ, ਆਪਣਾ ਮਾਲ ਸਮਾਨ ਉਹਦੇ ਲਾਗੇ ਰੱਖਿਆ ਹੈ। ਮਰਦਾਨੇ ਨੂੰ ਕਹਿਣ ਲੱਗਿਆ, ਮਰਦਾਨਿਆ ਛੇੜ ਤਾਰ। ਮਰਦਾਨੇ ਨੇ ਰਬਾਬ ਵਜਾਉਣੀ ਸ਼ੁਰੂ ਕਰ ਦਿੱਤੀ। ਤੇ ਪਿਆਰਿਓ, ਜਿਵੇਂ ਜਿਵੇਂ ਰਬਾਬ ਤੇ ਉਂਗਲ ਚੱਲਦੀ ਹੈ, ਜਿਵੇਂ ਜਿਵੇਂ ਸ਼ਬਦ ਚੱਲਦਾ ਹੈ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੇ ਬਹੁਤ ਬੇਕਾਰ, ਜਿਤ ਤਨ ਬਾਣੀ ਵਿਸਰ ਜਾਏ, ਜੋ ਪੱਕਾ ਰੋਗੀ ਵਿਲਲਾਏ। ਪੱਕਾ ਰੋਗੀ ਕਹਿੰਦੇ ਪਿਆਰਿਓ ਕੋਹੜੀ ਨੂੰ। ਤੇ ਕੋਹੜ ਵਰਗਾ ਰੋਗ ਕਦੋਂ ਲੱਗਦਾ? ਜਦੋਂ ਗੁਰੂ ਵਿਛੜ ਜਾਏ। ਜਦੋਂ ਗੁਰੂ ਗੁਰੂ ਨਾਲੋਂ ਵਿਛੜ ਜਾਈਏ ਜਾਂ ਗੁਰੂ ਨੂੰ ਵਿਸਾਰ ਦਈਏ। ਗੁਰਬਾਣੀ ਦੇ ਵਿੱਚ ਲਿਖਿਆ, ਮੈਂ ਆਪਣੇ ਕੋਲੋਂ ਨਹੀਂ ਜੇ ਕਹਿ ਰਿਹਾ ਪਿਆਰਿਓ। ਜਿਵੇਂ ਜਿਵੇਂ ਸ਼ਬਦ ਚੱਲਦਾ ਹੈ ਤਿਵੇਂ ਤਿਵੇਂ ਉਹਦੀ ਪੀੜਾ ਖਤਮ ਹੁੰਦੀ ਹੈ, ਉਹਦੇ ਜ਼ਖਮ ਠੀਕ ਹੁੰਦੇ ਨੇ। ਸ਼ਬਦ ਸੰਪੂਰਨ ਹੋਇਆ, ਮੱਥਾ ਟੇਕਿਆ, ਕਹਿਣ ਲੱਗਾ, ਮਹਾਰਾਜ ਮੈਨੂੰ ਤੇ ਘਰਦਿਆਂ ਵੀ ਦਰਕਾਰ ਦਿੱਤਾ, ਮੈਂ ਬੜਾ ਵੱਡਾ ਜ਼ਿਮੀਂਦਾਰ ਸਾਂ, ਮੇਰੀ ਜਾਇਦਾਦ ਬਹੁਤ ਵੱਡੀ ਹੈ, ਮੈਨੂੰ ਆਰਾਮ ਨਹੀਂ ਆਉਂਦਾ, ਮੇਰੇ ਕੋਲੋਂ ਮੁਸ਼ਕ ਆਉਂਦਾ, ਤੁਸੀਂ ਮੇਰੀ ਇਹ ਝੌਂਪੜੀ ਦੇ ਵਿੱਚ ਆਣ ਕੇ ਮੇਰੇ ਕੋਲ ਬੈਠ ਗਏ ਹੋ। ਗੁਰੂ ਨਾਨਕ ਸਾਹਿਬ ਹੱਸ ਪਏ, ਕਹਿੰਦੇ ਭਲਿਆ ਤੈਨੂੰ ਹੀ ਮਿਲਣ ਆਏ ਹਾਂ, ਤੇਰੇ ਚੰਗੇ ਕਰਮ ਸੀ, ਭਲੇ ਕਰਮ ਸੀ, ਪਿਛਲੇ ਜਨਮਾਂ 'ਚ ਤੂੰ ਰੱਬ ਦਾ ਨਾਮ ਸੰਪੂਰਨ ਲਿਆ, ਐਸ ਜਨਮ ਦੇ ਵਿੱਚ ਤੂੰ ਕੁਰੀਤੀਆਂ ਕੀਤੀਆਂ, ਤੇਰੀਆਂ ਕੁਰੀਤੀਆਂ ਨੇ, ਤੇਰੇ ਕਾਲੇ ਕਰਮਾਂ ਨੇ ਤੈਨੂੰ ਇਹ ਸਜ਼ਾ ਦਿੱਤੀ, ਤੈਨੂੰ ਪਰਿਵਾਰ ਨੇ ਵੀ ਵਿਸਾਰ ਦਿੱਤਾ ਜਿਨ੍ਹਾਂ ਦੇ ਵਾਸਤੇ ਵੱਡੀ ਜਾਇਦਾਦ ਬਣਾ ਕੇ ਬੈਠਾ ਹੈ।
ਅੱਜ ਤੇਰਾ ਕੌਣ ਹੈ ਬੋਲ। ਤੇ ਆਪਾਂ ਇਹ ਸੁਣਿਆ ਨਾ, ਸੋਈ ਖਸਮ ਹਮਾਰਾ, ਇੱਕੋ ਹੀ ਖਸਮ ਆ ਅਕਾਲ ਪੁਰਖ ਪਰਮਾਤਮਾ। ਕਦੇ ਐਸਾ ਸਮਾਂ ਪਿਆਰਿਓ ਆ ਜਾਂਦਾ, ਘਰ ਦੇ ਪਰਿਵਾਰ ਦੇ ਜੀ ਵੀ ਸਾਥ ਛੱਡ ਦਿੰਦੇ ਆ, ਜਿਵੇਂ ਉਸ ਜ਼ਿਮੀਂਦਾਰ ਕੋਹੜੀ ਹੋਏ ਤੋਂ ਬਾਅਦ ਛੱਡ ਕੇ ਉਹਨੂੰ ਝੁੱਗੀ ਦੇ ਵਿੱਚ ਬਿਠਾ ਦਿੱਤਾ ਹੈ। ਹੁਣ ਪਿਆਰਿਓ ਉਸ ਦਾ ਜ਼ਖਮ ਠੀਕ ਹੁੰਦਾ ਹੈ। ਸਤਿਗੁਰੂ ਨੇ ਕਿਰਪਾ ਕੀਤੀ, ਆਪਣੇ ਝੋਲੇ ਦੇ ਵਿੱਚੋਂ ਕੁਝ ਬੂਟੀਆਂ ਜੜੀਆਂ ਕੱਢੀਆਂ, ਉਹਦਾ ਇਲਾਜ ਕਰਨਾ ਸ਼ੁਰੂ ਕੀਤਾ। ਹੌਲੀ ਹੌਲੀ ਆਰਾਮ ਆਉਣਾ ਸ਼ੁਰੂ ਹੋ ਗਿਆ। ਦੋ ਤਿੰਨ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਉਹਦੇ ਕੋਲ ਰਹੇ ਨੇ, ਰੋਗੀ ਬਿਲਕੁਲ ਸਹੀ ਹੋ ਗਿਆ। ਪਰ ਜਿਸ ਵੇਲੇ ਪਿਆਰੇ ਰੋਗੀ ਸਹੀ ਹੋਇਆ ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਭਲਿਆ ਹੁਣ ਅਸੀਂ ਜਾਂਦੇ ਅਗਾਂਹ ਨੂੰ ਤੇ ਤੂੰ ਆਪਦੇ ਪਰਿਵਾਰ 'ਚ ਆਪਦੇ ਘਰ ਜਾ ਸਕਦਾ ਹੈ। ਕਹਿਣ ਲੱਗਾ, ਸਤਿਗੁਰੂ ਮੈਨੂੰ ਨਾਂ ਤਾਂ ਦੱਸ ਦਿਓ, ਤੁਸੀਂ ਹੈ ਕੌਣ ਨੇ? ਤੁਹਾਡਾ ਨਾਂ ਜੇ ਕੋਈ ਪੁੱਛੇਗਾ ਕਿਹਨੇ ਠੀਕ ਕੀਤਾ ਹੈ, ਨਾਂ ਲਵਾਂ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਹੱਸ ਪਏ, ਕਹਿੰਦੇ ਨਾਂ ਲੈ ਦੀਂ, ਸ਼ਾਹ ਸੁਹਾਗਣ ਨੇ ਠੀਕ ਕੀਤਾ ਹੈ। ਕਹਿੰਦਾ ਜੀ ਉਹ ਕਹਿਣ, ਉਹ ਕਹਿੰਦਾ ਉਹ ਆਪੇ ਦੱਸ ਦੇਗਾ ਤੈਨੂੰ ਆ ਕੇ। ਕਹਿੰਦਾ ਸ਼ਾਹ ਸੁਹਾਗਣ ਦਾ ਨਾਂ ਲੈ ਦੀਂ, ਉਹਨੇ ਠੀਕ ਕੀਤਾ ਹੈ। ਬੜਾ ਅਚਰਜ ਚ ਆਇਆ, ਬੜਾ ਹੈਰਾਨ ਹੋਇਆ। ਕਹਿੰਦਾ ਇਹ ਗੁਰੂ ਜਿਹੜੇ ਨੇ ਇਹ ਸ਼ਾਹ ਸੁਹਾਗਣ ਤਾਂ ਨਹੀਂ ਨੇ, ਪਰ ਚਲੋ ਖੈਰ ਸਮਾਂ ਵਿਚਰਦਾ ਗਿਆ। ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਅੱਗੇ ਚਲੇ ਗਏ, ਮਰਦਾਨਾ ਜੀ ਨਾਲ ਚੱਲ ਪਏ। ਔਰ ਮਰਦਾਨਾ ਜੀ ਨੇ ਪੁੱਛਿਆ, ਮਹਾਰਾਜ ਜੀ ਤੁਸੀਂ ਗੱਲ ਕਿਉਂ ਕੀਤੀ? ਕਹਿਣ ਲੱਗੇ, ਭਲਿਆ ਤੈਨੂੰ ਪਤਾ ਆਪਾਂ ਉਹ ਸ਼ਾਹ ਸੁਹਾਗਣ ਦੇ ਕੋਲ ਗਏ ਸੀ, ਸ਼ਾਹ ਸੁਹਾਗਣ ਦੇ ਕੋਲ ਗਏ ਸਾਂ, ਬੜੀ ਸੰਗਤ ਉਹਦੇ ਕੋਲ ਆਉਂਦੀ ਸੀ। ਅੱਜ ਵੀ ਪਿਆਰਿਓ ਗੁਰਬਾਣੀ ਦੇ ਵਿੱਚ ਵੀ ਲਿਖਿਆ, ਜਿਸ ਪਾਸੇ ਪੰਡਤ ਗਏ ਪਾਸੇ ਪਰੀ ਬਹੀਰ, ਇੱਕ ਅਵਕੜ ਘਾਟੀ ਰਾਮ ਕੀ ਤੇ ਚੜ ਰਹੇ ਹੋ ਕਬੀਰ। ਕਬੀਰ ਜੀ ਕਹਿੰਦੇ ਮੈਂ ਇਕੱਲਾ ਹੀ ਤੁਰਿਆ ਆਉਣਾ ਮਾਲਕਾ, ਤੇਰੇ ਵੱਲੇ ਹੋਰ ਦੁਨੀਆ ਜਿਹੜੀ ਉਹ ਪੁੱਠੇ ਬੰਨੇ ਨੂੰ ਤੁਰੀ ਏ। ਅੱਜ ਵੀ ਬੜੇ ਥਾਵਾਂ ਦੇ ਉੱਤੇ ਦੁਨੀਆ ਜਾਂਦੀ ਆ, ਜਿੱਥੇ ਭੀੜਾਂ ਲੱਗਦੀਆਂ ਨੇ, ਭੀੜਾਂ ਉਹਨਾਂ ਥਾਵਾਂ ਤੇ ਲੋਕ ਜਾਂਦੇ ਨੇ। ਸ਼ਾਹ ਸੁਹਾਗਣ ਦਾ ਡੇਰਾ ਵੀ ਪਿਆਰਿਓ ਐਸਾ ਸੀ, ਉਹ ਨਾ ਬੰਦਾ ਨਾ ਜਨਾਨੀ, ਇਤਨੀ ਦੁਨੀਆ ਉਹਦੇ ਕੋਲ ਆਉਂਦੀ ਸੀ। ਕਰਦਾ ਉਸ ਜ਼ਿਮੀਂਦਾਰ ਵਾਲੇ ਇੱਕ ਕਰਮ ਸੀ। ਤੇ ਜਦੋਂ ਗੁਰੂ ਨਾਨਕ ਦੇਵ ਜੀ ਉੱਥੇ ਗਏ, ਪਰਦਾ ਫਾਸ਼ ਕੀਤਾ। ਜਦੋਂ ਪਰਦਾ ਫਾਸ਼ ਕੀਤਾ, ਉਹਦਾ ਡੇਰਾ ਉੱਜੜ ਪੁੱਜੜ ਗਿਆ ਤੇ ਬੜਾ ਪਰੇਸ਼ਾਨ ਹੋਇਆ, ਬੜਾ ਦੁਖੀ ਹੋਇਆ। ਕਰੋੜਾਂ ਦੀ ਕਮਾਈ ਕਰਦਾ ਸੀ, ਅੱਜ ਕੀ ਬਣ ਗਿਆ। ਸੋ ਕਹਿਣ ਦਾ ਭਾਵ ਸਮਾਂ ਪਾ ਕੇ ਜਦੋਂ ਉਹਦੇ ਮਨ ਦੇ ਵਿੱਚ ਵਿਚਾਰ ਆਈ, ਸਤਿਗੁਰੂ ਸੱਚੇ ਪਾਤਸ਼ਾਹ ਤੂੰ ਕਿਰਪਾ ਕਰ, ਹੁਣ ਮੈਂ ਤੇਰੇ ਹੀ ਗੁਣ ਗਾਵਾਂਗਾ, ਤੇਰੇ ਤੋਂ ਬਗੈਰ ਹੋਰ ਕਿਸੇ ਦੇ ਨਹੀਂ ਗਾਵਾਂਗਾ। ਅੰਤਰਜਾਮੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਫਿਰ ਉਹ ਤੇ ਕਿਰਪਾ ਕੀਤੀ ਪਿਆਰਿਓ, ਤੇ ਜਿਹੜਾ ਰੋਗੀ ਠੀਕ ਕੀਤਾ ਉਹ ਸ਼ਾਹ ਸੁਹਾਗਣ ਦਾ ਨਾਂ ਲਿਆ। ਗੁਰਬਾਣੀ ਦੇ ਵਿੱਚ ਦਰਜ ਹੈ, ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ। ਸ਼ਾਹ ਸੁਹਾਗਣ ਮਾਣੇ ਰਲੀਆਂ, ਤੰਬੂ ਲਾਇਆ ਸੀ, ਦੁਨੀਆ ਲੱਖਾਂ ਨਾਲ ਆਉਂਦੀ ਸੀ ਉਸ ਜ਼ਮਾਨੇ 'ਚ, ਪਰ ਕਰਦਾ ਕੁਕਰਮ ਸੀ ਪਿਆਰੇ। ਉਹ ਕੁਕਰਮੀ ਨੂੰ ਸਜ਼ਾ ਦਿੱਤੀ। ਬਾਅਦ ਦੇ ਵਿੱਚ ਗੁਰੂ ਨਾਨਕ ਨੇ ਉਹਦੀ ਵਡਿਆਈ ਕਰਾਉਣੀ ਸ਼ੁਰੂ ਕੀਤੀ। ਫੇਰ ਵੀ ਜਿਸ ਵੇਲੇ ਉਹਦਾ ਡੇਰਾ ਉੱਜੜ ਪੁੱਜੜ ਗਿਆ, ਗੁਰੂ ਨਾਨਕ ਦੇਵ ਦੇ ਵਾਸਤੇ ਉਹਦੇ ਮਨ ਦੇ ਵਿੱਚ ਈਰਖਾ ਹੀ ਸੀ ਕਿ ਉਹ ਸੱਚੇ ਬੰਦੇ ਵਾਸਤੇ ਹਰ ਇੱਕ ਦੇ ਮਨ 'ਚ ਈਰਖਾ ਹੁੰਦੀ ਆ। ਮਿੱਠੀਆਂ ਗੱਲਾਂ ਕਰਨ ਵਾਲਾ ਚੰਗਾ ਲੱਗਦਾ ਹੈ, ਮਿੱਠੇ ਨੇ ਪਤਾ ਨਹੀਂ ਕਿਹੜੇ ਵੇਲੇ ਛੁਰੀ ਫੇਰ ਦੇਣੀ ਆ, ਸੱਚੇ ਨੇ ਸੱਚ ਬੋਲ ਕੇ ਅੱਗੇ ਤੁਰ ਜਾਣਾ ਹੈ, ਉਹ ਮਾੜਾ ਲੱਗਦਾ ਹੈ। ਸੋ ਪਿਆਰਿਓ, ਕੁਝ ਸਮਾਂ ਪਾ ਕੇ ਉਹ ਕੋਹੜੀ ਰੋਗ ਜਦੋਂ ਠੀਕ ਹੋਇਆ ਹੈ, ਚੱਲਦਿਆਂ ਚੱਲਦਿਆਂ ਉਹਦੀ ਬੜੀ ਚਰਚਾ ਹੋਈ ਕਿ ਸ਼ਾਹ ਸੁਹਾਗਣ ਨੇ ਠੀਕ ਕੀਤਾ ਹੈ। ਸ਼ਾਹ ਸੁਹਾਗਣ ਨੇ ਵੇਖਿਆ ਮੈਂ ਤਾਂ ਗਿਆ ਹੀ ਉੱਥੇ ਨਹੀਂ, ਇਹਨੂੰ ਠੀਕ ਕਿਵੇਂ ਕਰ ਦਿੱਤਾ, ਕਿਹਨੇ ਕੀਤਾ, ਮੈਂ ਪਤਾ ਲੈ ਕੇ ਆਵਾਂ। ਪਿਆਰਿਓ, ਜਿਸ ਵੇਲੇ ਗਿਆ ਜਾ ਕੇ ਜ਼ਿਮੀਂਦਾਰ ਨੂੰ ਪੁੱਛਿਆ, ਕਹਿਣ ਲੱਗਾ ਤੈਨੂੰ ਠੀਕ ਕਿਹਨੇ ਕੀਤਾ? ਕਹਿਣ ਲੱਗਾ ਵੀ ਸ਼ਾਹ ਸੁਹਾਗਣ ਨੇ। ਕਹਿੰਦਾ ਸ਼ਾਹ ਸੁਹਾਗਣ ਮੈਂ ਤੇਰੇ ਕੋਲੇ ਖੜਾ ਹਾਂ, ਮੈਂ ਹੀ ਸੀ ਜਦੋਂ ਤੈਨੂੰ ਠੀਕ ਕੀਤਾ। ਕਹਿੰਦਾ ਨਹੀਂ, ਤੂੰ ਤਾਂ ਨਹੀਂ ਸਾਂ। ਕਹਿੰਦਾ ਫਿਰ ਸੱਚੋ ਸੱਚੀ ਦੱਸੀ ਉਹ ਕੌਣ ਸੀ ਜਿਹਨੇ ਤੈਨੂੰ ਠੀਕ ਕੀਤਾ ਹੈ? ਤੇ ਫਿਰ ਕਹਿਣ ਲੱਗਾ ਉਹ ਤਾਂ ਰੱਬੀ ਰੂਪ ਕੋਈ ਰੂਹ ਸੀ, ਚਿੱਟਾ ਦਾੜਾ ਸੀ, ਗੋਲ ਦਮਾਲਾ ਸੀ, ਗਲ ਵਿੱਚ ਚੋਲਾ ਸੀ, ਇੱਕ ਨਾਲ ਉਹਦੇ ਸਾਥੀ ਸੀ ਜਿਹੜਾ ਰਬਾਬ ਵਜਾਉਂਦਾ ਸੀ। ਕਹਿਣ ਲੱਗਾ ਉਹ ਤੇ ਗੁਰੂ ਨਾਨਕ ਦੇਵ ਜੀ ਹੈ। ਕਹਿੰਦਾ ਵਾਕਿਆ ਹੀ ਫਿਰ ਆਪ ਅਵਤਾਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਹੋਣਗੇ। ਹੁਣ ਸ਼ਾਹ ਸੁਹਾਗਣ ਦਾ ਹੰਕਾਰ ਟੁੱਟ ਗਿਆ, ਜਿਹੜਾ ਨਿੰਦਿਆ ਕਰਦਾ ਸੀ ਸਿੱਧੇ ਰਾਹ ਲੱਗ ਗਿਆ। ਤੁਹਾਨੂੰ ਮੈਂ ਦੱਸਿਆ ਨਾ ਕਿ ਸੱਚ ਬੋਲਣ ਵਾਲੇ ਨੂੰ ਮਾੜਾ ਗਿਣਦਾ ਕੋਈ, ਹਰ ਕੋਈ। ਉਹਨੂੰ ਉਸ ਵੇਲੇ ਗੱਲ ਉਹਦੀ ਚੰਗੀ ਲੱਗੀ। ਅਖੀਰ ਉਹਨੇ ਆਪਣਾ ਆਣ ਕੇ ਡੇਰਾ ਸੰਭਾਲਿਆ ਔਰ ਸੱਚ ਦੇ ਰਾਹ ਤੇ ਚੱਲ ਪਿਆ ਤੇ ਗੁਰੂ ਨਾਨਕ ਸਾਹਿਬ ਨੇ ਉਹਨੂੰ ਮੰਜੀ ਸਥਾਪਿਤ ਕਰਕੇ ਦਿੱਤੀ। ਫਿਰ ਪ੍ਰਚਾਰ ਕੀਤਾ ਉਹਨੇ ਗੁਰੂ ਨਾਨਕ ਦੇਵ ਜੀ ਦੇ ਬਚਨਾਂ ਦਾ। ਗੁਰੂ ਨਾਨਕ ਦੇਵ ਜੀ ਦੇ ਜਿਹੜੇ ਬਚਨ ਸਨ, ਉਹ ਜਿੱਥੇ ਵੀ ਗਏ ਚਾਰ ਉਦਾਸੀਆਂ ਕੀਤੀਆਂ ਨੇ, ਹਰ ਜਗ੍ਹਾ ਤੇ ਉਹਨਾਂ ਨੂੰ ਸਵਾਲੀ ਮਿਲੇ। ਹਰ ਇੱਕ ਨੇ ਉਹਨਾਂ ਕੋਲ ਸਵਾਲ ਕੀਤੇ ਤੇ ਸਾਰੇ ਸਵਾਲਾਂ ਦਾ ਜਵਾਬ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦਿੱਤਾ, ਨਾਲ ਆਧਾਰ ਦੇ ਕੇ, ਨਾਲ ਉਹਦੀ ਸਾਰੀ ਸੰਥਿਆ ਸਮਝਾ ਕੇ ਤੇ ਲੋਕਾਂ ਨੂੰ ਸਮਝਾਇਆ ਤਰੀਕੇ ਦੇ ਨਾਲ, ਤੇ ਜਿਨ੍ਹਾਂ ਦਾ ਭਰਮ ਭੁਲੇਖਾ ਦੂਰ ਹੋਇਆ ਤੇ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਅਕਾਲ ਪੁਰਖ ਪਰਮਾਤਮਾ ਨੂੰ ਮੰਨਣਾ ਸ਼ੁਰੂ ਕੀਤਾ ਹੈ। ਸੋ ਅੱਗੇ ਸਾਹਿਬ ਕੀ ਕਹਿੰਦੇ ਨੇ, ਹੁਣ ਆਪਾਂ ਇੱਥੇ ਸਮਾਪਤੀਆਂ ਕਰੀਏ। ਵੱਡੀ ਵਡਿਆਈ ਅਚਰਜ ਸੋਭਾ ਕਾਰਜ ਆਇਆ ਰਸ। ਤੇ ਪਿਆਰੇ ਉਸ ਮਾਲਕ ਦੀ ਵੱਡੀ ਬਖਸ਼ਿਸ਼ ਹੈ ਬਾਬੇ ਨਾਨਕ ਦੀ, ਜਿਸ ਦੀ ਕਿਰਪਾ ਦੇ ਨਾਲ ਕਾਰਜ ਰਾਸ ਆਉਂਦਾ ਹੈ। ਇਸ ਦੇ ਪਰਥਾਏ ਮੈਂ ਆਪ ਜੀ ਨਾਲ ਛੋਟੀ ਜਿਹੀ ਅਰਜ਼ ਬੇਨਤੀ ਕਰਦਿਆਂ ਭੈਣ ਗੁਰਮੀਤ ਕੌਰ ਬੀਬੀ ਸ਼ਾਮਾਂ ਨੂੰ ਮੇਰੇ ਕੋਲ ਆਈ, ਕਹਿਣ ਲੱਗੀ ਬਾਬਾ ਜੀ ਰਾਸ਼ਨ ਥੋੜ੍ਹਾ ਜਿਹਾ ਲੇਟ ਹੋ ਜਾਣਾ ਹੈ ਤੇ ਥੋੜ੍ਹਾ ਜਿਹਾ ਸਮਾਂ ਲੇਟ ਕਰ ਦਈਏ। ਮੈਂ ਕਿਹਾ ਭੈਣ ਸੱਤ ਵਜੇ ਕੋਈ ਗੱਲ ਨਹੀਂ।
ਤੇ ਜਦੋਂ ਬਚਨ ਹੋਏ ਤੇ ਮੈਨੂੰ ਤਾਂ ਇਹਦੇ ਤੇ ਬਾਪੂ ਤੇ ਭਰੋਸਾ ਹੈ ਨਾ, ਮੈਂ ਤੇ ਫਿਰ ਆਪਣੇ ਹਿਸਾਬ ਨਾਲ ਚੱਲਣਾ। ਜੋ ਮੈਨੂੰ ਜੋ ਗੁਰ ਕਹੇ ਸੋਈ ਭਲ ਮਾਨੋ। ਪਰਮੇਸ਼ਰ ਵਿੱਚ ਆਪ ਖਲੋ ਕੇ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਵਾ। ਕੋਈ ਕਾਰਜ ਕਰਨਾ ਹੈ, ਉਹਦਾ ਨਾਂ ਲੈ ਲਈਏ ਪਿਆਰਿਓ, ਜਿਹੜੇ ਸਮੇਂ ਦਾ ਟਾਈਮ ਹੋਵੇ ਤੇ ਜਿੱਥੇ ਸੰਗਤ ਬੈਠੀ ਹੋਵੇ, ਜਿੱਥੇ ਗੁਰੂ ਦਾ ਪ੍ਰਕਾਸ਼ ਹੋਵੇ, ਉੱਥੇ ਉਹਨਾਂ ਦੀ ਮਨ ਦੀ ਇੱਛਾ ਪੂਰੀ ਨਾ ਹੋਵੇ, ਲਿਖਿਆ ਹੀ ਕਦੇ ਨਹੀਂ। ਸਮੇਂ ਦੇ ਉੱਤੇ ਆਣ ਕੇ ਸਾਰਾ ਕਾਰਜ ਹੋ ਗਿਆ ਹੈ। ਤੇ ਸਤਿਗੁਰੂ ਕਹਿੰਦੇ, ਵੱਡੀ ਵਡਿਆਈ ਚਰਚ ਸੋਭਾ ਕਾਰਜ ਆਇਆ ਰਸ। ਹੁਣ ਮੈਂ ਹੁਕਮਨਾਮਾ ਵਿੱਚੋਂ ਕੱਢ ਕੇ ਤਾਂ ਨਹੀਂ ਨਾ ਲਿਆ ਆਪਾਂ, ਇਹ ਤਾਂ ਪਰਮੇਸ਼ਰ ਕਿਰਪਾ ਕਰਦਾ ਪਿਆ ਨਾ, ਤੇ ਪਰਮੇਸ਼ਰ ਦੀ ਕਿਰਪਾ ਹੈ। ਉਹ ਆਂਦਾ ਵੀ ਕਾਰਜ ਵੀ ਰਾਸ ਆ ਗਿਆ, ਸਾਰੇ ਕਾਰਜ ਹੋ ਗਏ। ਨਾਨਕ ਕੋ ਗੁਰੂ ਪੂਰਾ ਭੇਟਿਓ ਸਗਲੇ ਦੁੱਖ ਮਨਾਸੇ, ਤੇ ਦੁੱਖ ਤਕਲੀਫਾਂ ਵੀ ਖਤਮ ਹੋ ਜਾਣਗੀਆਂ, ਪਰ ਪੂਰੇ ਗੁਰੂ ਨੂੰ ਧਿਆਇਓ, ਵੈਸੇ ਨਹੀਂ। ਸੋ ਇਹ ਸੀ ਗੁਰੂ ਦੀ ਕਿਰਪਾ, ਨਾਲ ਨਾਲ ਹੁਕਮ ਤੇ ਨਾਲ ਬਾਬੇ ਨਾਨਕ ਦੀ ਵਡਿਆਈ ਆਪਾਂ ਰਲ ਮਿਲ ਕੇ ਸਾਂਝੀ ਕੀਤੀ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਜੇ, ਤੁੱਛ ਬੁੱਧੀ ਦੇ ਨਾਲ ਆਪ ਜੀ ਦੇ ਨਾਲ ਸਾਂਝ ਪਾਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਮੂਹ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ। ਭੱਗੂਪੁਰੀਆ ਪਰਿਵਾਰ ਸਵਰਗੀ ਸਰਦਾਰ ਸਵਰਨ ਸਿੰਘ ਦੀ ਬਾਗ ਫੁਲਵਾੜੀ, ਭਾਈ ਕਿਰਪਾ ਸਿੰਘ ਜੀ, ਭਾਈ ਪਰਵਿੰਦਰ ਸਿੰਘ ਜੀ ਫੌਜੀ ਸਾਹਿਬ, ਭਾਈ ਵਸਨ ਸਿੰਘ ਜੀ, ਤਿੰਨਾਂ ਦੀ ਬਾਗ ਫੁਲਵਾੜੀ, ਜਿਨ੍ਹਾਂ ਵੱਲੋਂ ਉਹਨਾਂ ਨੂੰ ਯਾਦ ਵੀ ਕੀਤਾ ਗਿਆ ਤੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਸਮਰਪਿਤ ਸੁਖਮਨੀ ਸਾਹਿਬ ਦੇ ਪਾਠ ਕਰਾ ਕੇ ਖੁਸ਼ੀਆਂ ਲਈਆਂ। ਸੋ ਆਓ ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।